ਯੋਧ ਨਸ਼ਾ ਵਿਰੁੱਧ ਜਿਹੜੀ ਮੈਂ ਜੀ ਉਹਦੇ ਵਿੱਚ ਡੀਜੀਪੀ ਸਾਹਿਬ ਦੀ ਹਦਾਇਤ ਦੇ ਅਨਸਾਰ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਤੇ ਕੱਲ ਸਾਡੇ ਸੀਆਈਏ ਇਨਚਾਰਜ ਔਰ ਐਸਐਚਓ ਤਰੰਗਲਾ ਜਿਹੜੇ ਉਹਨਾਂ ਨੇ ਇੱਕ ਪਟੋਲੀ ਦੇ ਦੌਰਾਨ ਠਾਕਰਪੁਰ ਪੈਂਦੀ ਸਾਈਡ ਤੋਂ ਤਿੰਨ ਬੰਦੇ ਜਿਹੜੇ ਆ ਉਹਨਾਂ ਨੂੰ ਰੌਂਡ ਅਪ ਕੀਤਾ ਜਿਨ੍ਹਾਂ ਦੀ ਸੱਚ ਦੇ ਦੌਰਾਨ ਉਹਨਾਂ ਨੂੰ 255 ਗ੍ਰਾਮ ਹੈਰੋਇਨ ਮਿਲੀ ਉਹਨਾਂ ਨੂੰ ਕੋਰਟ ਵਿੱਚ ਪੇਸ਼ ਕਰਨ ਤੋਂ ਬਾਅਦ ਉਹਨਾਂ ਦਾ ਪੁਲਿਸ ਰਿਮਾਂਡ ਲਿਆ ਗਿਆ ਪੁਲਿਸ PO ਦੇ ਵਿੱਚ ਪੁੱਛ ਗਏ ਸੀ ਉਹਨਾਂ ਨੇ ਦੱਸਿਆ ਕਿ ਅਸੀਂ 1 ਮਹੀਨਾ ਪਹਿਲਾਂ ਇਹ ਪਾਕਿਸਤਾਨ ਤੋਂ ਡਰੋਨ ਰਾਹੀਂ ਮਗਾਈ ਸੀ ਜਿਹਦੇ ਵਿੱਚ ਹੋਰ ਵੀ ਸਮਾਨ ਸੀਗਾ ਜੋ 2 ਕਿਲੋ ਕੁਝ 155 ਗ੍ਰਾਮ ਹੈਰੋਇਨ ਔਰ ਦੋ ਪਿਸਤਲ ਜਿਹੜੇ ਆ ਉਹ ਪਰ ਉਹ ਇਹਨਾਂ ਨੂੰ ਮੁੜ ਕੇ ਲੱਭੇ ਨਹੀਂ ਹਗੇ ਉਹ ਸਵੰਦੀ ਪਹਿਲਾਂ ਹੀ ਪੁਲਿਸ ਨੇ ਕੋਲ ਇਨਫੋਰਮੇਸ਼ਨ ਸੀ ਉਸ ਸਵੰਦੀ ਆਹੀ ਸਾਡੇ ਕੋਲ ਇੱਕ ਕੇਸ ਰਜਿਸਟਰ ਆ ਪਿਛਲੇ 14 ਤਰੀਕ ਦਾ ਪਿਛਲੇ ਮਹੀਨੇ ਦਾ ਉਹ ਪੁੱਛ ਗਏ ਜਿਹ ਦੌਰਾਨ ਇਹਨਾਂ ਨੇ ਇਹ ਕਿਹਾ ਕਿ ਉਹ ਵੀ ਮਾਲ ਅਸੀਂ ਲਾਇਆ ਸੀਗਾ ਇਹਨੂੰ ਇਹਨਾਂ ਨੂੰ ਉਸ ਕੇਸ ਵਿੱਚ ਵੀ ਅਰੈਸਟ ਕੀਤਾ ਤੇ ਇਹਨਾਂ ਤੋਂ ਜਿਹੜੇ ਪਾਕਿਸਤਾਨ ਤੋਂ ਡਰੋਨ ਮੰਗਾਉਣ ਵਾਲੇ ਜਿਹੜੇ ਇਹਦੇ ਕੋਈ ਲਿੰਕ ਬਾਰੇ ਪੁੱਛਿਆ ਗਿਆ ਤਾਂ ਉਹ ਇਹਨਾਂ ਨੇ ਲਿੰਕ ਵੀ ਉਸ ਬਾਰੇ ਦੱਸਤਾ ਜਿਹੜਾ ਲਿੰਕ ਵਾਲਾ ਜਿਹੜਾ ਬੰਦਾ ਆ ਉਹ ਵੀ ਪੁਲਿਸ ਦੀ ਰਿਡਾਰ ਤੇ ਆ ਉਹ ਉਹਨੂੰ ਵੀ ਬਹੁਤ ਜਲਦੀ ਰਿਮਾਨਡ ਤੇ ਲਿਆਂਦਾ ਜਾਊਗਾ ਜਿਹੜਾ ਇਹਨੇ ਵਿੱਚੋਂ ਇੱਕ ਇੱਕ ਮੁੰਡਕਾ ਅਨਵਾਲਗ ਵੀ ਆ ਔਰ ਉਹ ਕਾਫੀ ਤੇਜ਼ ਤਰਾਰ ਹੈਗਾ ਉਹ ਵੀ ਇਹਦੇ ਕਾਫੀ ਕੰਮ ਕਰ ਰਿਹਾ ਸੀਗਾ ਤਾਂ ਇਸ ਇਸ ਕੇਸ ਵਿੱਚ ਪੁਲਿਸ ਨੂੰ ਹੁਣ ਹੁਣ ਤੱਕ 2 ਕਿਲੋ ਤੇ 200 2 ਕਿਲੋ ਤੇ 255 300 ਗ੍ਰਾਮ ਦੇ ਕਰੀਬ ਜਿਹੜੀ ਆ ਹੈਰੋਇਨ ਔਰ ਦੋ ਪਿਸਟਲ ਬਰਾਉਂਡ ਹੋ ਚੁੱਕੇ ਆ ਜਿਹੜੀ ਇਹਨੂੰ ਤਾਂ ਫਰਦਰ ਜਿਹੜੀ ਆ ਜਿਹੜੀ ਪਿੱਛੇ ਇਹਨਾਂ ਨੇ ਜੋ ਜੋ ਕੀਤਾ ਵਾ ਉਹਦੀ ਪੁਲਿਸ ਰਿਮਾਂਡ ਦੇ ਦੌਰਾਨ ਪੁੱਛ ਕੇ ਚੱਲ ਰਹੀ ਆ ਤੇ ਜਿੱਥੋਂ ਹੋਰ ਕਾਫੀ ਰਿਕਵਰੀ ਹੋਣ ਦੀ ਆਸ ਆ ਇਸੇ ਤਰੀਕੇ ਨਾਲ ਪੁਲਿਸ ਨੇ ਜਿਹੜਾ ਗੁਰਦਾਸਪੁਰ ਪੁਲਿਸ ਵੱਲੋਂ ਜਿਹੜਾ ਪਿੱਛੇ ਹਸਪੀਟਲ ਤੇ ਕੋਈ ਕਾਫੀ ਸ਼ੀਸ਼ੇ ਸ਼ੂਤ ਤੋੜਤੇ ਸੀ ਹਸਪੀਟਲ ਦੇ ਇੱਕ ਪਾਰਟੀ ਨੂੰ ਜਾ ਕੇ ਉਹਦੇ ਵਿੱਚ ਵੀ ਪੁਲਿਸ ਨੇ ਪੰਜ ਬੰਦੇ ਜਿਹੜੇ ਅਰੈਸਟ ਕਰ ਰਹੇ ਆ ਚਾਰ ਬੰਦੇ ਜਿਹੜੇ ਆ ਹੋਰ ਵੀ ਜਿਹੜੇ ਆ ਉਹ ਵੀ ਅੱਜ ਅਰੈਸਟ ਕਰ ਲਏ ਆ ਗਾਣ ਇਸ ਤਰੀਕੇ ਨਾਲ ਹਾਂਜੀ ਹਾਂਜੀ ਉਹ ਸਬੰਧੀ ਜਿਹੜੇ 9 ਬੰਦੇ ਪੁਲਿਸ ਅਰੈਸਟ ਕੀਤੇ ਜਾ ਚੁੱਕੇ ਆ ਤੇ ਗੁਰਦਾਸਪੁਰ ਪੁਲਿਸ ਜਿਹੜੀ ਆ ਜਿਹੜੇ ਨੈਸ਼ਨਲ ਯੁੱਧ ਨਸ਼ਿਆਂ ਵਿਰੋਧੀ ਜਿਹੜੀ ਆ ਮਹਿਮ ਵਿੱਚ ਬਹੁਤ ਅ ਅੱਛੀ ਤਰੀਕੇ ਨਾਲ ਲੱਗੇ ਹੋਏ ਆ ਔਰ ਇਸ ਸੰਬੰਧੀ ਕਾ ਕੇਜਿਸਟਰ ਦਿੱਲੀ ਕੇ ਰਜਿਸਟਰ ਕੀਤੇ ਜਾ ਰਹੇ ਸਾਰੇ ਕਿੰਨੇ ਤਰਫੋਂ ਪਾਕਿਸਤਾਨ ਦੇ ਸਰਪੰਚ ਦੇ ਵਿੱਚ ਕੋਤਵ ਇਹ ਇਹ ਇਹਨਾਂ ਨੇ ਇਹ ਪਿਛਲੇ 1 ਮਹੀਨਾ ਪਹਿਲਾਂ ਇਹਨਾਂ ਦਾ ਲਿੰਕ ਉੱਥੇ ਹੋਇਆ ਸੀਗਾ ਤਾਂ ਉਸ ਉਦੋਂ ਹੀ ਇਹਨਾਂ ਨੇ 2-3 ਦਿਨ ਜੋ ਸਮਾਨ ਮੰਗਾਇਆ ਸੀਗਾ ਜੇ ਇਹ ਜੇ ਇਹਦੀ ਪੁਸ਼ਟੀ ਆਇਆ ਹਾਂ ਇਹਨਾਂ ਦਾ ਕੋਈ ਬੰਦਾ ਆ ਇਹਨਾਂ ਦਾ ਕੋਈ ਇਹਨਾਂ ਇਹਨਾਂ ਦਾ ਲਿੰਕ ਆ ਉਹ ਇਹਨਾਂ ਨੇ ਸਾਨੂੰ ਦੱਸਿਆ ਹੈਗਾ ਆ ਉਹ ਅਸੀਂ ਉਹਨੂੰ ਕਨਫਰਮ ਕਰਦੇ ਪਏ ਆ ਤੇ ਬੰਦੇ ਜਲਦੀ ਅਰੈਸਟ ਹੋਣ ਦੇ ਸਾਰ ਆ ਜਿਹੜੀ ਕਨਸਾਈਨਮੈਂਟ ਮੰਗਾਉਂਦੀ ਸੀ ਆਪਣੇ ਵਾਸਤੇ ਮੰਗਾਉਂਦੀ ਸੀ ਜਾਂ ਕਿਸੇ ਹੋਰ ਨੂੰਗਾ ਨਹੀਂ ਓਏ ਅੱਗੇ ਅੱਗੇ ਸਪਲਾਈ ਦਿੰਦੇ ਸੀ ਉਹਦੀ ਡਰੌਨ ਥਰੂ ਹੀ ਇਹ ਪਹਿਲਾਂ ਡਰੌਨ ਥਰੂ ਲੋ ਥਰੂ ਹੁੰਦੀ ਸੀ ਲੋਕੇਸ਼ਨ ਪਹਿਲਾਂ ਕੋ ਟ੍ਰੇਸ ਹੁੰਦੀ ਸੀ ਲੋਕੇਸ਼ਨ ਇਹਨਾਂ ਦੀ ਪਹਿਲਾਂ ਸੈੱਟ ਹੁੰਦੀ ਸੀ ਉਹ ਉਹਨੂੰ ਦੱਸਦੇ ਸੀ ਵੀ ਇੱਥੇ ਬੈਠੋ ਉੱਥੇ ਉੱਥੇ ਜਾਂਦੀ ਸੀ ਇਹ ਪਾਕਿਸਤਾਨ ਦੇ ਨਾਲ ਜਿਹੜਾ ਚ ਸੰਪਰਕ ਹੈਗੇ ਕਿਸ ਤਰ੍ਹਾਂ WhatsApp ਰਾਹੀਂ ਗੱਲ ਕਰਦੇ ਨੇ ਕੋਈ ਉਹ ਜਿਹੜਾ ਜਿਹੜਾ ਦੂਜਾ ਬੰਦਾ ਨੇ ਨੇ ਦੱਸਿਆ ਉਹ ਲਿੰਕ ਵਿੱਚ ਹੈਗਾ ਉੱਥੇ ਕਿੰਨੇ ਲੱਗਾ ਕੰਮ ਕਰਦੇ ਹੈ ਨਹੀਂ ਕਿਤੇ ਨਾਲ ਹੈਗਾ ਪਾਕਿਸਤਾਨ ਚ ਕੋਈ ਪਾ ਪਾਕਿਸਤਾਨ ਵਿੱਚ ਇੱਕ ਬੰਦੇ ਦਾ ਨਾਮ ਦੱਸਿਆ ਇਹ ਨਹੀਂ ਵੀ ਉਹ ਆਵਾ ਕਾਨੂੰਨ ਪਾਕਿਸਤਾਨ ਦੇ ਨਾਮ ਫੋਸਾ ਝੂਠਾ ਵੀ ਹੋਵੇ ਪਰ ਇੱਥੋਂ ਵਾਲੇ ਬੰਦੇ ਦਾ ਨਾਮ ਸਹੀ ਹੈ ਆਓ ਵੈਰੀ ਹੈ ਉਹ ਵੈਰੀਫਾਈਡ ਹੈ ਵਾਲੰਟ ਕਹਿ ਰਿਹਾ ਕਿ ਸੁੱਤੇ ਨੂੰ ਘਰ ਚੋਕੇ ਰਹਿ ਹੈ ਨਹੀਂ ਕਿਤੇ ਕਿ ਪੁੱਛ ਕੇ ਸੁਣ ਕੇ ਕਰਦੇ ਨੇ ਮੱਝ ਕੇ ਕਰਦਾ ਨੀ ਜੋ ਪ੍ਰਵਾਹ ਕਹਿ ਰਿਹਾ ਨਹੀਂ ਉਹ ਤੇ ਪੁਲਿਸ ਦੀ ਇਨਵੈਸਟੀਗੇਸ਼ਨ ਜਿਹੜੀ ਉਹ ਬਿਲਕੁਲ ਪ੍ਰੋਪਰ ਤਰੀਕੇ ਨਾਲ ਚੱਲ ਰਹੀ ਹੈ ਠੀਕ ਹੈ